ਖਬਰ ਲੈਂਦੇ ਹਾਂ ਸ਼੍ਰੀ fatehgarhsahib ਤੋਂ, ਜਿੱਥੇ ਐਸਪੀ ਰਕੇਸ਼ ਯਾਦਵ ਵੱਲੋਂ ਦੱਸਿਆ ਗਿਆ ਕਿ ਅੱਜ fatehgarhsahib ਦੇ ਵਿੱਚ ਬਲੈਕਆਊਟ ਮੌਕ ਡ੍ਰਿਲ ਨਹੀਂ ਹੈ। ਸੋਸ਼ਲ ਮੀਡੀਆ ਤੇ ਅਫਵਾਹ ਚੱਲ ਰਹੀ ਹੈ। ਭਾਰਤੀ ਫੌਜ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਤੇ ਕਾਰਵਾਈ ਕੀਤੀ ਗਈ ਹੈ, ਜਿਸ ਨੂੰ ਸਫਲਤਾ ਨਾਲ ਪੂਰਾ ਕੀਤਾ ਗਿਆ ਹੈ। ਜਿਸ ਤੋਂ ਬਾਅਦ ਸੁਰੱਖਿਆ ਦੇ ਮੱਦੇਨਜ਼ਰ ਜ਼ਿਲ੍ਹਾ fatehgarhsahib ਪੁਲਿਸ ਦੇ ਵੱਲੋਂ ਵੱਖ-ਵੱਖ ਇਲਾਕਿਆਂ ਵਿੱਚ ਚੈਕਿੰਗ ਕੀਤੀ ਗਈ। ਇਸੇ ਦੌਰਾਨ fatehgarhsahib ਦੇ ਐਸਪੀ ਰਕੇਸ਼ ਯਾਦਵ ਦੇ ਵੱਲੋਂ ਆਮ ਜਨਤਾ ਨੂੰ ਅਫਵਾਹਾਂ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ।
ਜਾਂਬਾਜ਼ ਭਾਰਤੀ ਸੈਨਾ ਦੇ ਵੱਲੋਂ ਜਿਹੜਾ ਕੱਲ੍ਹ ਰਾਤੀ ਆਪਰੇਸ਼ਨ ਸਿੰਦੂਰ ਲਾਂਚ ਕੀਤਾ ਸੀ, ਉਹ ਸਕਸੈਸਫੁਲੀ ਇਸ ਨੂੰ ਕੰਪਲੀਟ ਕੀਤਾ ਗਿਆ ਸੀ। ਔਰ ਇਹ ਜਿਹੜਾ ਆਪਰੇਸ਼ਨ ਸੀਗਾ, ਇਹ ਬੜੀ ਸਪੈਸੀਫਿਕ ਇਨਪੁਟ ਦੇ ਆਧਾਰ ਤੇ ਨੋਨ ਮਿਲਟਰੀ, ਨੋਨ ਸਿਵਿਲੀਅਨ ਜਿਹੜੇ ਕੈਂਪ ਸੀਗੇ ਮਿਲੀਟੈਂਟਸ ਦੇ, ਉਹਨਾਂ ਦੇ ਸਪੈਸੀਫਿਕਲੀ ਅਟੈਕ ਕੀਤਾ ਹੈ। ਔਰ ਸੈਨਾ ਨੇ ਬੜੀ ਬਹਾਦੁਰੀ ਨਾਲ ਔਰ ਬਹੁਤ ਹੀ ਸਕਸੈਸਫੁਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ। ਇਸ ਤੋਂ ਪਹਿਲੇ ਸਾਰਿਆਂ ਨੂੰ ਪਤਾ ਹੈ ਦੇਸ਼ ਦੇ ਵਿੱਚ ਜਿਹੜੀ ਸਥਿਤੀ ਸੀਗੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਸਮੇਂ-ਸਮੇਂ ਤੇ ਹਦਾਇਤਾਂ ਦਿੱਤੀ ਗਈ ਸੀ। ਸੋ ਸਾਰੀ police force, fatehgarhsahib police force ਜਿਹੜੀ ਹੈਗੀ, ਉਹ ਅਲਰਟ ਹੈ ਔਰ ਪ੍ਰਸ਼ਾਸਨ ਜਿਹੜਾ ਹੈਗਾ, ਪੁਲਿਸ ਪ੍ਰਸ਼ਾਸਨ, ਇਹ ਸਾਰਾ ਅਲਰਟ ਨੇ ਔਰ ਆਪਣੀ ਜਿਹੜੀ ਤਿਆਰੀਆਂ ਹੈ ਇਸ ਨੂੰ ਲੈ ਕਰਕੇ ਉਹ ਮੁਕੰਮਲ ਹੈ। ਤੋ ਇੱਕ ਜਿਹੜਾ ਇਹ ਮੈਸੇਜ ਹੈ, ਇਹ ਪਬਲਿਕ ਨੂੰ ਇਕੱਲਾ ਇਹ ਮੈਸੇਜ ਹੈ ਕਿ ਕੋਈ ਪੈਨਿਕ ਵਾਲੀ ਸਥਿਤੀ ਨਹੀਂ ਹੈ ਕਿਸੇ ਵੀ ਪਾਸੇ, ਬਟ ਇੱਕ ਪ੍ਰੀਪੇਅਰਡਨੈਸ ਵਾਲੀ ਸਥਿਤੀ ਜ਼ਰੂਰ ਹੈ। ਜਿਵੇਂ ਤੁਸੀਂ ਟੀਵੀ 'ਚ ਵੀ ਦੇਖਦੇ ਰਹੇ ਹੋ, ਭਾਰਤ ਸਰਕਾਰ ਦੇ ਵੱਲੋਂ ਵੀ ਔਰ ਪੰਜਾਬ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਸਾਰੇ ਨੂੰ ਗਾਈਡਲਾਈਨ ਦਿੱਤੀ ਗਈ ਹੈ। ਉਹ ਗਾਈਡਲਾਈਨ ਦੀ ਜਿਹੜੀ ਪਾਲਣਾ ਹੈ, ਉਹ ਹਰ ਬੰਦੇ ਨੂੰ ਕਰਨੀ ਚਾਹੀਦੀ ਹੈ। ਤੋ ਆਪਣੀ ਆਪਾਂ ਇਹ ਕਹੀਏ ਕਿ ਆਪਾਂ ਨੂੰ ਪੈਨਿਕ ਨਹੀਂ ਕਰਨਾ ਹੈ, ਬਟ ਆਪਣੀ ਇੱਕ ਅਲਰਟਨੈਸ ਰੱਖਣੀ ਹੈ ਔਰ ਆਪਣੀ ਇੱਕ ਪ੍ਰੀਪੇਅਰਡਨੈਸ ਰਹਿਣੀ ਹੈ, ਕਿਉਂਕਿ ਸਾਡੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾਣੀ ਸੀ ਉਹ ਕੀਤੀ ਗਈ ਹੈ। ਇਸ ਤੋਂ ਇਲਾਵਾ ਹੁਣ ਪਾਕਿਸਤਾਨ ਕੋਈ ਨਾਪਾਕ ਹਰਕਤ ਕਰੇ, ਸੋ ਉਸ ਦੇ ਵਾਸਤੇ ਹਰ ਜਿਹੜਾ ਨਾਗਰਿਕ ਹੈ ਉਹਦੇ ਆਪਣੇ ਕਰਤੱਵ ਹੈਗੇ। ਸੋ ਕੱਲਾ ਮੇਰੀ ਅਪੀਲ ਹੈ, fatehgarhsahib ਦੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਔਰ ਸਾਰਾ ਐਡਮਿਨਿਸਟ੍ਰੇਸ਼ਨ ਹੈ, ਉਹ ਪੰਜਾਬ ਸਰਕਾਰ ਔਰ ਡੀਜੀਪੀ ਸਾਹਿਬ ਦੇ ਵੱਲੋਂ ਸਾਰਿਆਂ ਨੂੰ ਹਿਦਾਇਤ ਹੈ। ਅਸੀਂ ਹਰ ਪਾਸੇ ਆਪਣੀ ਕਿਸੇ ਵੀ ਸਥਿਤੀ ਨੂੰ ਨਿਪਟਣ ਵਾਸਤੇ ਤਿਆਰ ਹੈ ਔਰ ਸਾਡੇ ਵਾਸਤੇ ਜਿਹੜੀ ਜ਼ਰੂਰੀ ਸੇਵਾਵਾਂ ਹੈ ਉਹਨਾਂ ਦੇ ਵਿੱਚੋਂ ਕੋਈ ਰੈਸਟ੍ਰਿਕਸ਼ਨ ਨਹੀਂ ਹੋਊਗਾ ਔਰ ਜਿਹੜਾ ਵੀ ਕਿਸੇ ਵੀ ਲੋੜਵੰਦ ਬੰਦੇ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਸਹਾਇਤਾ ਦੀ ਲੋੜ ਹੈ, ਉਹ ਦਿੱਤੀ ਜਾਊਗੀ। ਇਸ ਤੋਂ ਇਲਾਵਾ ਜਿਹੜੀ ਵੀ ਇਨਫੋਰਮੇਸ਼ਨ ਜਾਂ ਜਿਹੜਾ ਵੀ ਕੋਈ ਹਿਦਾਇਤ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਅਨਾਉਂਸਮੈਂਟ ਹੁੰਦੀ ਹੈ, ਸੋ ਲੋਕਾਂ ਨੂੰ ਅਪੀਲ ਹੈ ਉਹਦੀ ਇਨ ਬਿਨ ਪਾਲਣਾ ਕਰੇ, ਕਿਉਂਕਿ ਪੈਨਿਕ ਦੀ ਲੋੜ ਨਹੀਂ, ਇਕੱਠੇ ਹੋ ਕਰਕੇ ਕੰਮ ਨੂੰ ਅੰਜਾਮ ਦੇਣ ਦੀ ਲੋੜ ਹੈ। ਤੋ ਜੇ ਕੋਈ ਵੀ ਇਹੋ ਜਿਹੀ ਸਥਿਤੀ ਆਉਂਦੀ ਹੈ ਜਿਸ ਦਾ ਜੇ ਮੈਂ ਆਪ ਸੋਚੂੰ being a well force member, ਸੋ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ ਇਸ ਪਾਸੇ ਕੋਈ ਸਿਵਲ ਕੈਜੁਅਲਟੀਜ਼ ਹੋਣੀ ਹੈ ਜਾਂ ਇਸ ਪਾਸੇ ਕੋਈ ਇਹੋ ਜਿਹੇ ਅਟੈਕ ਹੋਣੇ ਹੈ। ਲੇਕਿਨ ਮੇਰਾ ਇਹ ਕਹਿਣਾ ਹੈ ਕਿ ਆਪਣੀ ਪ੍ਰੀਪੇਅਰਡਨੈਸ ਜ਼ਰੂਰ ਉਸ ਲੈਵਲ ਦੀ ਹੋਣੀ ਚਾਹੀਦੀ ਹੈ ਜਿੱਥੇ ਅਸੀਂ ਕਿਸੇ ਵੀ ਸਥਿਤੀ ਨੂੰ ਨਿਪਟ ਸਕੀਏ।
ਸਰ, ਅੱਜ ਬਲੈਕਆਊਟ ਹੋਏਗਾ ਫਤਿਹਗੜ੍ਹ 'ਚ ਜਾਂ ਨਹੀਂ?
fatehgarhsahib ਦੇ ਵਿੱਚ ਜਦੋਂ ਵੀ ਬਲੈਕਆਊਟ ਹੋਣਾ ਹੈ, ਇਹਦਾ ਪ੍ਰੋਪਰ ਤੁਹਾਨੂੰ ਮੈਸੇਜ ਦਿੱਤਾ ਜਾਊਗਾ।
ਮਾਨਯੋਗ ਐਸਐਸਪੀ ਸਾਹਿਬ ਦੇ ਵੱਲੋਂ ਜਾਂ ਡੀਸੀ ਮੈਡਮ ਦੇ ਵੱਲੋਂ, ਉਹਨਾਂ ਦੇ ਵੱਲੋਂ ਤੁਹਾਨੂੰ ਪ੍ਰੋਪਰ ਮੈਸੇਜ ਦਿੱਤਾ ਜਾਊਗਾ, ਤਾਂ ਹੀ ਤੁਸੀਂ ਕਰੋ।
ਹੁਣ ਤੱਕ
ਬਾਕੀ ਜਿਹੜੀ ਖਬਰਾਂ ਕੋਈ ਮੀਡੀਆ 'ਤੇ ਕੋਈ ਕਿਸੇ ਪਾਸੇ ਚਲੇਗੀ, ਪਲੀਜ਼ ਉਸ ਤੇ ਧਿਆਨ ਨਾ ਦਿਓ।
ਸਰ, ਹੁਣ ਤੱਕ ਕੋਈ ਮੈਸੇਜ ਆਇਆ ਮੈਂ ਦਾ ਜੀ ਬਲੈਕ ਆਊਟ ਦਾ?
ਨਹੀਂ, ਹਜੇ ਕੋਈ ਆਪਣੇ ਜ਼ਿਲ੍ਹੇ ਦੇ ਵਿੱਚ ਉਹ ਮੈਸੇਜ ਨਹੀਂ ਹੈ। ਹਜੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਦੀ ਪ੍ਰੀਪੇਅਰਡਨੈਸ ਦਾ ਮੈਸੇਜ ਹੈ, ਉਹ ਸਾਰੀ ਅਸੀਂ ਸਾਰੇ ਥਾਂ ਤੇ ਚੈੱਕ ਕਰ ਰਹੇ ਹਾਂ। ਔਰ ਸਾਰੇ ਨੂੰ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪ੍ਰੋਪਰ ਮੀਡੀਆ ਨੂੰ ਆਪਣੇ ਜਿਹੜੇ ਮੀਡੀਆ ਵਾਲੇ ਆਪਣੇ ਬੰਦੇ ਨੇ, ਉਹਨਾਂ ਦੇ ਰਾਹੀਂ ਅਸੀਂ ਤੁਹਾਨੂੰ ਪ੍ਰੋਪਰ ਪ੍ਰੈਸ ਨੋਟ ਦੇਵਾਂਗੇ ਜੇ ਕਾਰਵਾਈ ਹੋਣੀ ਹੈ ਜਾਂ ਡੀਸੀ ਮੈਡਮ ਦੇ ਵੱਲੋਂ ਐਡਰੈਸ ਕੀਤਾ ਜਾਊਗਾ।
ਠੀਕ ਹੈ।
ਸੋ ਉਸ ਪਾਸੇ ਤੁਸੀਂ ਨਾ ਧਿਆਨ ਦਿਓ।
ਠੀਕ ਹੈ।